ਨਮਸਕਾਰ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Rinky Education ਵਿੱਚ ਤੇ ਅੱਜ ਆਪਾਂ ਗੱਲ ਕਰਾਂਗੇ Punjab Railway Apprentice 2024 ਬਾਰੇ। ਤੇ ਇਹਦੀਆਂ ਪੋਸਟਾਂ ਨੇ ਉਹ ਆ ਚੁੱਕੀਆਂ ਨੇ, ਕਰੀਬ 569 ਪੋਸਟਾਂ ਨੇ ਜੋ ਕਿ ਫਿਰੋਜ਼ਪੁਰ ਕਲਸਟਰ ਦੇ ਅੰਦਰ ਆਈਆਂ ਨੇ। ਫਿਰੋਜ਼ਪੁਰ ਕਲਸਟਰ 'ਚ ਪੋਸਟਾਂ ਨੇ, 569 ਪੋਸਟਾਂ ਨੇ। ਇਹਨਾਂ ਦੀ ਯੋਗਤਾ ਹੈ ਉਹ 10ਵੀਂ ਪਾਸ ਹੈ, ਪਲੱਸ ਉਹਨਾਂ ਦੇ ਜਿਹੜਾ ਵੀ ਰਿਲੇਟਿਵ ਆਈਟੀਆਈ ਕੋਰਸ ਹੈ, ਉਹ ਜਿਸ ਅਪਰੈਂਟਿਸ ਲਈ ਆ ਤੁਸੀਂ ਅਪਲਾਈ ਕਰੋਗੇ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਫਾਰਮ ਭਰਨੇ ਸਟਾਰਟ ਹੋ ਚੁੱਕੇ ਨੇ। ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਇਹਨਾਂ ਬਾਰੇ ਜੋ ਪੂਰੀ ਜਾਣਕਾਰੀ ਦੇਖਦੇ ਹਾਂ। ਫੋਰਮ ਕਦ ਤੋਂ ਭਰਨੇ ਸਟਾਰਟ ਹੋ ਗਏ ਨੇ? ਉਹ 11/12 ਤੋਂ ਹੋ ਚੁੱਕੇ ਨੇ ਤੇ ਕਦੋਂ ਤੱਕ ਭਰੇ ਜਾਣਗੇ ਇਹ? 2 12/2/2024 ਤੱਕ, ਮੀਨਸ ਕਿ ਸੋਰੀ, ਇਹ ਭਰੇ ਜਾਣਗੇ ਆਪਣੇ 11/1/2024 ਤੱਕ, 11/1/2024 ਤੱਕ। ਔਰ ਜੋ ਇਹਨਾਂ ਦੀ ਮੈਰਿਟ ਸ਼ੋਅ ਹੋਊਗੀ ਉਹ 12/2/2024 ਤੱਕ ਹੋ ਜੂਗੀ, ਠੀਕ ਹੈ। ਇਹਨਾਂ ਦੇ ਫਾਰਮ ਕਦੋਂ ਤੱਕ ਭਰੇ ਜਾਣਗੇ? 11/1/2024 ਤੱਕ, ਇੱਥੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਔਰ ਫਾਰਮ ਭਰਨੇ ਸਟਾਰਟ ਹੋ ਚੁੱਕੇ ਹਨ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਹੋਰ ਇਹਦੇ ਨਾਲ ਇੰਪੋਰਟੈਂਟ ਚੀਜ਼ਾਂ, ਕੁਆਲੀਫਿਕੇਸ਼ਨ ਦੇਖ ਲੈਂਦੇ ਹਾਂ। ਇੱਥੇ ਕੁਆਲੀਫਿਕੇਸ਼ਨ ਦਿੱਤੀ ਗਈ ਹੈ ਕਿ ਮੈਟ੍ਰਿਕ ਪਾਸ ਹੋਣਾ ਚਾਹੀਦਾ ਬੰਦਾ, 10ਵੀਂ ਪਾਸ ਹੋਣਾ ਚਾਹੀਦਾ ਔਰ ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ, ਠੀਕ ਹੈ। ਉਸ ਤੋਂ ਬਾਅਦ ਆਈਟੀਆਈ ਹੋਣੀ ਚਾਹੀਦੀ ਹੈ ਰਿਲੇਟਿਵ ਫੀਲਡ 'ਚ, ਠੀਕ ਹੈ, ਜੋ ਵੀ ਹੈ ਇਹਦੀ ਮੰਗੀ ਗਈ ਹੈ। ਅਤੇ ਇਹਦੀ ਫੀਸ ਭਰੀ ਮੰਗੀ, ਜੋ ਔਨਲਾਈਨ ਫੀਸ ਭਰਨੀ ਹੋਵੇਗੀ ਉਹ 100 ਰੁਪਏ ਭਰਨੀ ਹੋਵੇਗੀ, ਜੋ ਕਿ ਔਨਲਾਈਨ ਮੋਡ ਰਾਹੀਂ ਭਰਨੀ ਹੋਵੇਗੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਏਜ ਲਿਮਟ ਦੀ, ਤਾਂ ਉਹ ਹੈ 15 ਸਾਲ ਤੋਂ ਲੈ ਕੇ 24 ਸਾਲ ਤੱਕ, ਠੀਕ ਹੈ। ਉਹ ਏਜ ਲਿਮਟ ਕਾਊਂਟ ਹੋਊਗੀ 11/1/2024 ਤੱਕ, ਮੀਨਸ ਕਿ 11/1/2024 ਤੱਕ ਤੁਸੀਂ 24 ਸਾਲ ਤੋਂ ਵੱਡੇ ਨਹੀਂ ਹੋਣੇ ਚਾਹੀਦੇ ਅਤੇ 15 ਸਾਲ ਤੋਂ ਛੋਟੇ ਨਹੀਂ ਹੋਣੇ ਚਾਹੀਦੇ। ਉਹ ਤੋਂ ਬਾਅਦ ਜੋ ਵੀ ਰਿਲੈਕਸੇਸ਼ਨ ਹੈ ਉਹ ਤੁਸੀਂ ਦੇਖ ਸਕਦੇ ਹੋ। ਐਸਸੀ, ਐਸਟੀ ਇਹਨਾਂ ਕੈਟੇਗਰੀ ਲਈ ਜੋ ਵੀ ਬੈਨੀਫਿਟ ਨੇ, ਉਹ ਜਿਵੇਂ ਵੀ ਗੌਰਮੈਂਟ ਦੇ ਹੁੰਦੇ ਨੇ, ਉਹ ਉਸ ਹਿਸਾਬ ਨਾਲ ਮਿਲਣਗੇ ਤੁਹਾਨੂੰ। ਉਹ ਤੋਂ ਬਾਅਦ ਆਪਾਂ ਕਰਦੇ ਹਾਂ ਹੋਰ ਜੋ ਵੀ ਇੰਪੋਰਟੈਂਟ ਚੀਜ਼ਾਂ ਨੇ, ਉਹ ਤੁਸੀਂ ਦੇਖ ਸਕਦੇ ਹੋ ਇੱਥੇ। ਅੱਗੇ ਚੱਲ ਕੇ ਆਪਾਂ ਟਰੇਡਸ ਦੇਖ ਲੈਂਦੇ ਹਾਂ ਕਿਹੜੀਆਂ ਕਿਹੜੀਆਂ ਨੇ। ਇਹ ਤੋਂ ਬਾਅਦ ਜਿਹੜਾ ਅੱਗੇ ਇਹਨਾਂ ਦਾ ਇੱਕ ਜੋ ਵੈਰੀਫਿਕੇਸ਼ਨ ਕੀਤੀ ਗਈ ਹੈ ਪੋਸਟਾਂ ਦੀ, ਆਪਾਂ ਉਹ ਦੇਖ ਲੈਂਦੇ ਹਾਂ। ਕਲਸਟਰ ਵਾਈਜ਼ ਕੀਤੀ ਗਈ ਹੈ ਅਤੇ ਆਪਾਂ ਨੇ ਦੇਖਣਾ ਇਹਦਾ ਫਿਰੋਜ਼ਪੁਰ ਦਾ, ਠੀਕ ਹੈ। ਇਹ ਸਾਰੇ ਕਲਸਟਰਾਂ 'ਚ ਆਈਆਂ ਨੇ, ਜਿਵੇਂ ਅੰਬਾਲਾ, ਦਿੱਲੀ, ਲਖਨਊ, ਠੀਕ ਹੈ, ਇਹਨਾਂ ਸਾਰਿਆਂ 'ਚ ਨੇ। ਇਹ ਫਿਰੋਜ਼ਪੁਰ ਕਲਸਟਰ ਦਾ ਤੁਸੀਂ ਦੇਖ ਸਕਦੇ ਹੋ ਇੰਡੈਕਸ, ਠੀਕ ਹੈ। ਇਹ 'ਚ ਕੀ ਹੈ? DMU car base Jalandhar Firozpur division, ਠੀਕ ਹੈ। ਉਹ 'ਚ ਇਲੈਕਟ੍ਰੀਸ਼ਨ ਦੀਆਂ ਨੇ, ਮਕੈਨੀਕਲ ਡੀਜ਼ਲ ਦੀਆਂ ਨੇ, ਵੈਲਡਰ ਦੀਆਂ ਨੇ ਅਤੇ ਟਰਨਰ ਦੀਆਂ ਨੇ। ਟੋਟਲ ਇਹ ਪੋਸਟਾਂ ਨੇ ਜਿਵੇਂ 49 ਇਹ ਸਲੋਟ 'ਚ, ਠੀਕ ਹੈ। ਇਹ ਅਤੇ ਵਰਕਸ਼ੋਪ ਫਿਰੋਜ਼ਪੁਰ ਡਿਵੀਜ਼ਨ 'ਚ ਨੇ, ਉਹ ਵੀ 84 ਪੋਸਟਾਂ ਨੇ। ਫੀਟਰ, ਕਾਰਪੇਟ, ਵੈਲਡਰ ਅਤੇ 84 ਪੋਸਟਾਂ ਨੇ। ਉਹ ਤੋਂ ਬਾਅਦ ਜੋ ਵੀ ਡੀਜ਼ਲ ਸ਼ੈੱਡ, ਜੋ ਡੀਐਸਐਲ ਸ਼ੈੱਡ ਹੈ ਜੋ ਲੁਧਿਆਣਾ ਫਿਰੋਜ਼ਪੁਰ ਡਿਵੀਜ਼ਨ 'ਚ, ਉਹ 'ਚ ਇਲੈਕਟ੍ਰੀਸ਼ਨ, ਮਕੈਨੀਕਲ ਟਰਨਰ, ਕਾਰਪੈਂਟਰ, ਉਹਦੀਆਂ ਮਿਲਾ ਕੇ ਕੁੱਲ ਵੈਲਡਰ, ਮਕੈਨਿਕ ਮੋਟਰ ਵਹੀਕਲ, ਉਹਦੀਆਂ 214 ਪੋਸਟਾਂ ਨੇ। ਅਤੇ ਐਵੇਂ ਨੇ ਜੋ ਅੰਮ੍ਰਿਤਸਰ ਰੀਜਨ 'ਚ ਵੀ ਨੇ, ਇਹਦੀਆਂ ਬਹੁਤ ਸਾਰੀਆਂ ਪੋਸਟਾਂ, ਉਹ 114 ਨੇ, ਠੀਕ ਹੈ। ਇਹ ਰੀਜਨ ਵਾਈਜ਼ ਪੋਸਟਾਂ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਜਲੰਧਰ 'ਚ ਨੇ, ਜਿਹੜਾ ਇੱਕ ਬ੍ਰਿਜ ਵਰਕਸ਼ਾਪ ਜਲੰਧਰ ਹੈ, ਉਹ 'ਚ ਵੀ 58 ਪੋਸਟਾਂ ਨੇ, ਠੀਕ ਹੈ। ਤਾਂ ਇਹ ਪੰਜਾਬ ਦੀਆਂ ਨੇ ਅਤੇ ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਪੰਜਾਬ 'ਚ ਹੀ ਅਪਰੈਂਟਿਸ ਲਾਉਣਾ ਚਾਹੁੰਦੇ ਹੋ ਰੇਲਵੇ ਦੀ, ਅਤੇ ਇਹ ਬਹੁਤ ਵੱਡਾ ਮੌਕਾ ਹੈ, ਠੀਕ ਹੈ। ਅੱਜ ਦੀ ਵੀਡੀਓ ਬਸ ਇੰਨਾ ਹੀ ਹੈ। ਜੇ ਤੁਹਾਡਾ ਹਲੇ ਵੀ ਕੋਈ ਡਾਊਟ ਹੈ ਤਾਂ ਇਹ ਵੀਡੀਓ ਦੇ ਕਮੈਂਟ ਸੈਕਸ਼ਨ 'ਚ, ਮੀਨਸ ਕਿ ਵੀਡੀਓ ਦੇ ਥੱਲੇ ਕਮੈਂਟ ਸੈਕਸ਼ਨ ਹੈ, ਉਹ 'ਚ ਤੁਸੀਂ ਆਪਣਾ ਕਮੈਂਟ ਛੱਡ ਸਕਦੇ ਹੋ ਅਤੇ ਉਹਦਾ ਰਿਪਲਾਈ ਤੁਹਾਨੂੰ ਜਲਦੀ ਮਿਲ ਜਾਵੇਗਾ। ਅੱਜ ਦੀ ਵੀਡੀਓ ਬਸ ਇੰਨਾ ਹੀ, ਧੰਨਵਾਦ।